ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਚਾਰ ਗਾਵਾਂ ਦਿਖਾਵਾਂਗੇ, ਦਿਖਾਵਾਂਗੇ ਚਾਰੇ ਟੌਪ ਕਲਾਸ ਬਿਲਕੁਲ। ਇੱਕ ਵੱਛੀ ਤਾਜੀ ਸੂਈ, ਦੋ ਦੰਦ, ਤੋਹਫਾ ਹੀ ਆ। ਤੇ ਜੇ ਗੱਲ ਕਰ ਲਈਏ, ਦੁੱਧ ਵੀ ਚੰਗਾ ਤਿਆਰ ਆ ਤੇ ਨਾਲ ਵੀ ਵੱਛੀ ਆ। ਵੱਛੀ ਵੀ ਫਿਰ ਨਾਲ ਜੇ ਗੱਲ ਕਰ ਲਈਏ ਨਾ ਸੱਜਣੋ, ਗਿਰਲੈਂਡੋ ਕੰਪਨੀ 'ਚ ਪੈਂਦੀ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ। ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦੂੰਗਾ ਕੱਲੀ ਕੱਲੀ ਦਾ। ਆ ਜਾ ਗੱਗੀ ਫਿਰ।
ਸਤਿ ਸ਼੍ਰੀ ਅਕਾਲ ਬਾਈ।
ਕਿਵੇਂ ਆ?
ਠੀਕ ਹੈ ਵੀਰੇ, ਵਧੀਆ।
ਚੜ੍ਹਦੀ ਕਲਾ?
ਜਮਾ ਕਿਰਪਾ ਬਾਬੇ ਦੀ ਵੀਰੇ।
ਕਿਹੜੇ ਪਾਸੇ ਕਰੀਏ ਸ਼ੁਰੂ?
ਇੱਥੋਂ ਹੀ ਕਰ ਲੈਣੇ ਵੀਰੇ, ਦੋ ਦੰਦ ਤੋਂ।
ਅੱਜ ਚਾਰ ਨੇ ਹਨਾ ਗਾਵਾਂ?
ਹਾਂਜੀ ਵੀਰੇ, ਚਾਰ ਨੇ। ਬੈੜਾਂ ਪਹਿਲਾਂ ਕੁਛ ਇੱਕ ਥੋੜੀਆਂ ਸੇਲ ਹੋ ਗਈਆਂ, ਗੱਭਣਾਂ ਵੱਛੀਆਂ ਸੀਗੀਆਂ ਚੰਗੀਆਂ।
ਠੀਕ ਹੈ ਗੱਲ।
ਹਾਂ, ਮਾਲ ਤਕਰੀਬਨ ਆਪਣੇ ਕੋਲ ਗੁਰੀ ਹੁੰਦਾ ਹੀ ਹੈ ਵੀਰੇ।
ਆ ਕੁਛ ਗਾਵਾਂ ਬਾਈ ਹੋਰਾਂ ਦੀਆਂ ਹੋ ਗਈਆਂ ਸੇਲ, ਤੁਹਾਨੂੰ ਪਤਾ ਵੀ ਅੱਜ ਚੱਕਾ ਜਾਮ ਆ, ਉਹਦੇ ਕਰਕੇ ਮੈਂ ਵੀ ਕਿਸੇ ਪਾਸੇ ਰਹਿ ਗਿਆ, ਥੋੜਾ ਜਿਹਾ ਸਮਾਂ ਲੱਗ ਗਿਆ। ਤੇ ਸ਼ੁਰੂ ਕਰਾਂਗੇ ਇਸੇ ਵੱਛੀ ਤੋਂ। ਸੂਆ ਕਿਹੜਾ ਗੱਗੀ ਦਾ?
ਸੂਆ ਵੀਰੇ ਪਲੂਣ ਆ, ਓਰੀਜਨਲ ਦੋ ਦੰਦ ਆ, ਦੰਦ ਮੈਂ ਚੈੱਕ ਕਰਵਾ ਦੇਣਾ, ਆ ਜਾ ਤੈਨੂੰ ਗੁਰੀ ਵੀਰੇ।
ਸੂਆ ਪਹਿਲਾ, ਦੰਦਾਂ 'ਚ ਦੋ ਦੰਦ ਤੇ ਨਾਲ ਇਹਦੇ ਆ ਗਈ ਗਿਰਲੈਂਡੋ ਦੀ ਵੱਛੀ।
ਆ ਜਾ ਗੁਰੀ, ਦੰਦ ਚੈੱਕ ਕਰ ਮਾੜਾ ਜਿਹਾ, ਕਹਿ ਦਿੰਦਾ ਵੀ ਦੁੱਗੀ ਦੁੱਗੀ ਕਿਵੇਂ, ਜਮਾ ਓਰੀਜਨਲ ਦੋ ਹੀ ਨੇ।
ਠੀਕ ਹੈ ਗੱਲ।
ਦੁੱਗੀ ਹੈ ਜਮਾ।
ਹਾਂ, ਪਿਓਰ ਦੋ ਦੰਦ ਵੱਛੀ ਆ ਤੇ ਹੈਗੀ ਵੀ ਯਾਰ ਵੱਛੀ ਦਾ ਤੋਹਫਾ ਹੀ ਆ ਜੇ ਗੱਲਬਾਤ ਕਰ ਲਈਏ। ਤੋਰ ਖੋਲ ਕੇ ਅੱਗੇ। ਸੂਆ ਕਿੰਨੇ ਦਿਨ ਦਾ?
ਸੂਆ ਵੀਰੇ ਹੋਊ ਗੁਰੀ 10ਵਾਂ ਦਾ।
10ਵਾਂ ਕੁ ਦਿਨ ਬਾਈ ਕਹਿੰਦਾ ਸੂਈ ਨੂੰ। ਆਡਰ ਕੁਆਲਿਟੀ ਬਹੁਤ ਸੋਹਣੀ ਰੱਖਦੀ ਆ ਤੇ ਸਮਾਂ ਹੈਗਾ ਤਕਰੀਬਨ 4 ਵਜੇ ਦੇ ਏੜ ਗੇੜ ਦਾ, ਡੰਗ ਤੇ ਆ ਵੱਛੀ, ਉਹ ਲਿਓ।
ਥੋੜਾ ਬੱਚੇ ਦਾ ਕਰਦੀ ਆ। ਠੰਡੀ ਠੁੰਡੀ ਵਾਲੀ ਆ ਗੁਰੀ, ਚਾਹੇ ਬਹਿ ਜਾ ਥੱਲੇ, ਕੋਈ ਡਿੱਕਾ ਨਹੀਂ। ਲੈ।
ਠੀਕ ਹੈ।
ਨਾੜਾਂ ਦਿਖਾਈ ਗੁਰੀ ਮੂਹਰਲੇ।
ਭੱਜਦੀ ਜਾਊਂ ਥੋੜਾ ਜਿਹਾ ਨਾ।
ਥੋੜਾ ਫਿਰ ਵੱਛੀ ਆ, ਫਿਰ ਨਿਆਣੀ ਉਮਰ ਦੀ ਆ ਬਾਈ, ਦੇਖੀ ਲੈ ਕੁਆਲਿਟੀ ਕੁਆਲਿਟੀ ਦੇਖੀ ਫੇਸ।
ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ। ਖਰੀ ਆ ਗਈ 100 ਦਾ 100 ਜਮਾ।
ਸਿਰੇ ਹੀ ਆ ਵੀਰੇ ਜਮਾ।
ਸਿਉਣਾ ਹੀ ਆ।
ਬਾਹਲੇ ਚੰਗੇ ਸੀਮਨ ਦੀ ਵੱਛੀ ਆ ਵੀਰੇ।
ਠੀਕ ਹੈ ਗੱਲ। ਤੇ ਦੰਦਾਂ 'ਚ ਆ ਗਈ ਦੋ ਦੰਦ।
ਦੋ ਦੰਦ ਵੀਰੇ।
ਤੇ ਆ ਗਈ ਐਨ ਪੂਰੀ ਸ਼ੌਕੀਨ, ਜਿਵੇਂ ਆਪਾਂ ਗੱਲਬਾਤ ਕਰ ਲਈਏ ਵੀ ਘੋੜੀ ਨਾਲ ਦੀ ਆ, ਜਿਵੇਂ ਨੌਕਰੀ ਬਸ਼ੇਰੀ ਹੁੰਦੀ ਆ ਉਹ ਵੀ ਫੁੱਲ ਵਾਲਾ।
ਥੋੜਾ ਬੱਚੇ ਦਾ ਕਰਦੀ ਆ ਗੁਰੀ।
ਕੇਰਾਂ ਹੋਰ ਘੁਮਾ ਦੇ ਗੱਗੀ ਫਿਰ।
ਲੈ ਫਿਰ।
ਕੇਰਾਂ ਹੋਰ ਦਿਖਾ ਦੇ ਤੋਰ ਕੇ, ਸ਼ੌਕੀਨ ਵੀ ਫੁੱਲ ਆ, ਨਾਲ ਵੀ ਵੱਛੀ ਆ। ਦੁੱਧ ਹਾਜ਼ਰ ਕਿੰਨਾ ਗੱਗੀ ਹੁਣ?
ਦੁੱਧ ਵੀਰੇ ਹਾਜ਼ਰ ਕੰਡੇ ਵਾਲਾ ਆਪਦੇ ਘਰੋਂ ਲੀਟਰ ਲੈ ਆਓ, 16 ਬਣਾ ਕੇ ਦੂੰ ਬਾਈ।
16?
ਜਮਾ 16 ਨੈਟ ਬਣਾ ਕੇ ਦੂੰ।
10ਵਾਂ ਦਿਨ ਸੂਈ ਨੂੰ।
16 ਲੀਟਰ ਜਮਾ ਬਣਾ ਕੇ ਦੂੰ ਵੀਰੇ, ਲੀਟਰ ਘਰੋਂ ਲੈ ਆਓ ਉਹਦਾ ਚਾਹੇ।
ਠੀਕ ਹੈ ਗੱਲ। ਆ ਲੈ ਚੱਲ ਉਧਰ ਨੂੰ। ਦੰਦਾਂ 'ਚ ਦੋ ਦੰਦ, ਸੂਆ ਪਹਿਲਾ, ਆਡਰ ਬਿਲਕੁਲ ਫਿਕਸ ਰੱਖਦੀ ਆ ਤੇ ਰੱਖਦੀ ਆ ਬਾਹਰ ਵਾਲੀਆਂ ਗਾਵਾਂ ਨਾਲ ਦਾ।
ਥੋੜਾ ਜਿਹਾ ਬੱਚੇ ਦਾ ਕਰਦੀ ਆ ਤਾਜੀ ਸੂਈ ਕਰਕੇ।
16 ਕਿਲੋ ਦੁੱਧ ਬਾਈ ਕਹਿੰਦਾ ਹਾਜ਼ਰ ਆ, ਡੰਗ, ਦੋ ਡੰਗ, ਚਾਰ ਡੰਗ, ਚਾਹੇ 10 ਡੰਗ ਵੀ ਚੋ ਕੇ ਲੈ ਜਾਓ।
ਮੈਂ ਕਹਿੰਦਾ ਚਾਹੇ 10 ਟਾਈਮ ਚੋ ਲਓ, ਚਾਹੇ 15, ਜਿੰਨਾ ਟਾਈਮ ਮਰਜ਼ੀ ਚੋ ਲਓ ਯਾਰ, ਲੈ ਗੁਰੀ।
ਤੇ ਨਾਲ ਇਹਦੇ ਆ ਵੱਛੀ ਵੀ ਦੇਵਾਂਗੇ।
ਹਾਂ, ਠੰਡੀ ਬਹੁਤ।
ਆ ਸੁਭਾਅ ਦੀ ਠੰਡੀ ਸੀਲ ਆ, ਬੱਚੇ ਕਰਕੇ ਕਰਦੀ ਅੱਜ ਵੀ ਥੋੜੀ ਹੈ ਨਾ।
ਹਾਂ ਵੀਰੇ, ਲੈ।
ਆ ਸੁਭਾਅ ਦੀ ਠੰਡੀ ਸੀਲ ਆ, ਪੈਰ ਵੀ ਨਹੀਂ ਚੱਕਦੀ। ਤੇ ਆਡਰ ਆ ਜਿਹੜਾ, ਆਡਰ ਦਾ ਬਾਲੀ ਤੁਹਾਨੂੰ ਪਤਾ ਆ ਵੀ ਤਾਰੀਫ ਕਰਨ ਦੀ ਲੋੜ ਨਹੀਂ, ਤੁਹਾਨੂੰ ਆਪੇ ਕੁਆਲਿਟੀ ਦੱਸਦੀ।
ਬੱਚਾ ਗੁਰੀ ਦੇਖੀ, ਪਿੱਠ ਪੁੱਠ ਕਿੰਨੀ ਸੋਹਣੀ ਲੱਗੀ ਆ ਵੱਛੀ ਦੀ।
ਆ ਤੇ ਬਾਡੀ ਤੇ ਉੱਤੋਂ ਗੱਲਬਾਤ ਕਰ ਲਈਏ, ਬਿਲਕੁਲ ਸਟ੍ਰੇਟ ਆ ਗਈ।
ਮੂੰਹ ਦੇਖੀ, ਜਮਾ ਛੋਟਾ ਜਿਹਾ ਮੂੰਹ ਆ, ਕੁਆਲਿਟੀ ਫੁੱਲ।
ਇਹਦੀ ਫੈਟ ਵੀ ਚੰਗੀ ਹੋਊਗੀ।
ਲੈ।
ਫੈਟ ਵੀ ਚੰਗੀ ਹੈ ਇਹਦੀ, ਕਿਉਂਕਿ ਇਹ HF ਤੇ ਮੇਰਾ ਖਿਆਲ ਆ ਜਰਸੀ ਦਾ ਕ੍ਰਾਸ ਆ।
ਮੂਹਰੋਂ ਲੇਵੇ ਤੇ ਨਾੜਾਂ ਦੇਖੀ ਵੱਛੀ ਦੀਆਂ ਗੁਰੀ।
ਆ ਗੱਗੀ ਕਹਿੰਦਾ ਵੀ ਹਰੇਕ ਪੱਖ ਤੋਂ।
ਪਲੂਣ ਪੱਟਦੀ ਨਹੀਂ ਇਹਨਾਂ ਪੱਟਦੀ ਨਹੀਂ ਪਹਿਲਾਂ ਜਿਵੇਂ ਪੱਟ ਰੱਖਿਆ ਨੇ, ਠੰਡੀ ਸੀਲ।
ਬਾਜ਼ਾਰ ਬਜ਼ੂਰ ਤਾਂ ਨਹੀਂ?
ਮੈਂ ਕਹਿਣਾ ਜੇ ਚਾਰ ਟਾਈਮ ਚੋ ਲੈਣ, ਦੇਖੀ ਚਵਾਈ ਲੈ।
ਸੁਭਾਅ ਦੀ ਬਾਹਲੀ ਠੰਡੀ ਆ ਨਾ।
ਬਾਹਲੀ ਚੰਗੀ, ਬਾਹਲੀ ਠੰਡੀ ਆ ਬਾਈ, ਬਾਹਲੀ ਠੰਡੀ ਆ।
ਆ ਸੁਭਾਅ ਦੀ ਆ ਗਈ ਠੰਡੀ, 16 ਕਿਲੋ ਬਣਾ ਦਾਂਗੇ।
ਜਮਾ ਬਣਿਆ ਦਾਂਗੇ ਵੀਰੇ ਨੈਟ ਜਮਾ 16 ਕਿਲੋ ਤਿਆਰੀ ਤੇ ਜਮਾ।
ਘਟਾ ਲਾ ਹੁਣ ਤਾਂ ਕਿਲੋ 2 ਕਿਲੋ ਹੈ, ਦੇਖ ਲਾ।
ਕਿਉਂ ਘਟਾ ਲਾ ਬਾਈ ਯਾਰ, ਵੱਧ ਹੋਊ ਘੱਟ ਨਹੀਂ ਹੋਣਾ। ਜੇ ਯਾਰ ਦੁੱਧ ਘੱਟ ਨਿਕਲਿਆ ਬਾਈ, ਆਉਣ ਜਾਣ ਦਾ ਕਿਰਾਇਆ ਖਰਚਾ ਆਪਾਂ ਦੇਵਾਂਗੇ ਬੰਦੇ ਨੂੰ।
ਆਉਣ ਜਾਣ ਦਾ ਕਿਰਾਇਆ ਵੀ ਦੇ ਦਾਂਗੇ ਜੇ ਘਟ ਗਿਆ।
ਹਾਂਜੀ ਹਾਂਜੀ ਵੀਰੇ, ਹਾਂਜੀ।
ਪੈਸੇ ਕਿੰਨੇ ਲਵੇਂਗੇ ਇਹਦੇ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ GuRi, ਵੱਛੀ ਦਾ ਫਿਕਸ ਪ੍ਰਾਈਸ 63,000 ਰੁਪਇਆ ਲਵਾਂਗੇ ਵੀਰੇ ਆਪਾਂ।
ਸਿਰਫ
ਸਿਰਫ 63,000 ਰੁਪਇਆ ਲੈਣਾ ਵੀਰੇ।
ਲੈਣਾ ਹੀ ਆ 63 ਆ ਨਾਲ ਆ ਗਈ ਵੱਛੀ 63 ਚੋਂ ਐ ਮੰਨ ਲਓ ਵੀ ਛੋਟੇ ਕਰਾਂਗੇ ਬਾਈ ਕਹਿੰਦਾ 150 ਜਿਹੜਾ ਕਰਾਂਗੇ ਨਾ।
ਹਾਂ, ਮਗਰ ਆ ਵੱਛੀ ਹੈ ਵੀਰੇ। ਹਾਂਜੀ ਹਾਂਜੀ ਵੀਰੇ, ਛੋੜ ਹੀ ਕਰਾਂਗੇ, 150 ਜਿਹੜੀ ਕਰਾਂਗੇ ਛੋੜ ਹੀ ਹੋਊਗੀ GuRi.
ਠੀਕ ਹੈ ਗੱਲ।
ਕੋਈ
ਤੇ ਹੁਣ ਤੋਰਦੇ ਆ 2 ਨੰਬਰ ਵਾਲਾ ਤੋਹਫਾ।
ਇਹ ਵੱਛੀ ਵੀ ਦੰਦਾਂ 'ਚ ਵੀਰੇ, ਦੰਦਾਂ 'ਚ ਵੀਰੇ ਜਮਾ।
ਇਹ ਵੀ ਦੰਦਾਂ 'ਚ, ਕੱਦ ਇਹਦਾ ਵੀ ਚੰਗਾ ਨਾ।
ਕੱਦ ਇਹਦਾ ਵੀ ਚੰਗਾ, ਸੂਆ ਪਹਿਲਾ ਵੀਰੇ ਦਾ ਕੋਈ।
ਹਾਂ, ਇਹ ਆ ਗਈ HF ਤੇ ਹਰ ਸ਼ਹਿਰ ਦਾ ਕ੍ਰਾਸ ਆ ਨਾ।
ਹਾਂਜੀ ਹਾਂਜੀ ਵੀਰੇ, ਇਹ ਥੋੜੀ ਜਿਹੀ ਕੱਚੀ ਹੈ ਥੋੜੀ ਜਿਹੀ ਵੱਛੀ, ਲੇਵਾ ਇਹਨੇ ਵੀ ਜਮਾ ਪੂਰਾ ਫਿੱਟ ਕਰਨਾ ਜਮਾ ਇਹ।
ਠੀਕ ਆ ਗੱਲ। ਕੱਦ ਕਾਠ ਇਹਦਾ ਵੀ ਚੰਗਾ ਲਾ ਤੋਰ ਬਾਈ ਐ ਨੂੰ।
ਹਾਂ,
ਬਾਕੀ ਇੱਥੇ ਤੋਂ ਫੇਸ ਕੁਆਲਿਟੀ, ਥਣ ਦਾ ਸਾਈਜ਼ ਤੇ ਆਰਡਰ ਕੁਆਲਿਟੀ, ਆਰਡਰ ਇਹ ਵੀ ਬੜਾ ਸੋਹਣਾ ਬਣਾਉਂਦੀ ਹੈ ਨਾ, ਫਿਕਸ ਰੱਖਦੀ ਆ।
ਆਰਡਰ ਫੁੱਲ ਆ ਵੀਰੇ, ਅੰਗਰੇਜ਼ਾਂ ਦੀਆਂ ਗਾਵਾਂ ਨਾਲ ਦੇ ਆਰਡਰ ਨੇ ਸਾਰੀਆਂ ਬੱਚੀਆਂ ਨੂੰ।
ਟੋਫੀ ਲਈ ਫਿਰਦਾ ਗੱਗੀ ਅੱਜ, ਘੁਮਾ ਰਿਹਾ ਇਹਨੂੰ ਬਾਈ। ਕੱਦ ਫੁੱਲ ਡਬਲ, ਆਰਡਰ ਦਾ ਸਾਈਜ਼ ਬਹੁਤ ਸੋਹਣਾ।
ਠੰਡੀ ਬਹੁਤ ਆ, ਦਿਖਾ ਦੇ ਸਕ।
ਦਿਨ ਕਿੰਨੇ ਬਾਕੀ ਨੇ? ਰੋਕੀ ਇੱਥੇ
ਇਹ ਵੀਰੇ 5 ਤੋਂ 7 ਦਿਨ ਲੈ ਜੂ GuRi. ਥਣ ਦੇਖੀ ਵੱਛੀ ਦਾ, ਜਿਵੇਂ ਪਹਿਲਾਂ ਵੀ ਕਹਣਾ, ਥਣ ਦੇਖੀ ਵੱਛੀ ਦਾ ਕਿੱਦਾਂ ਲੱਗਿਆ, 3 ਇੰਚ ਦਾ ਥਣ ਆ ਬਾਈ, 3-3 ਇੰਚੀ ਥਣ ਲੱਗਿਆ ਵੱਛੀ ਨੂੰ। ਚਵਾਈ ਦੇਖੀ ਨਿਕਲਦੀ ਵੱਛੀ, ਮਗਰੋਂ ਦੇਖੀ GuRi, ਪੋਲਾ ਦੇਖੀ ਲੈ, ਇਹ ਲੈ ਲਾਲੀਆਂ ਮਾਰਦੀ ਆ ਸੁੱਖ ਨਾਲ।
ਬਾਈ ਕਹਿੰਦਾ ਹਫਤੇ ਦੇ ਏੜ ਗੇੜੇ ਦਾ ਪੈਂਡਿੰਗ ਹੈ ਤੇ ਆਰਡਰ ਰੱਖੂਗੀ ਬਿਲਕੁਲ ਫਿਕਸ।
ਲੈ
ਤੇ ਸਭ ਤੋਂ ਮੇਨ ਗੱਲ ਪਸ਼ੂ ਦੇ ਸੁਭਾਅ ਦੀ ਹੁੰਦੀ ਆ ਵੀ ਉਹਦਾ ਸੁਭਾਅ ਠੰਡਾ ਸੀਲ ਹੋਣਾ ਚਾਹੀਦਾ। ਲੈ ਚੱਲ ਬਾਈ। ਸੂਆ ਪਹਿਲਾ ਕਿ ਦੂਜਾ?
ਇਹ ਪਲੂਣ ਆ ਵੀਰੇ, ਪਹਿਲਾ ਸੂਆ, ਵੱਛੀ ਦੂਜੀ ਵੀ ਖੁੱਲ ਗਈ।
ਪਹਿਲਾ ਸੂਆ ਆ, ਸੂਆ ਪਹਿਲਾ ਆ ਗਿਆ। ਇਹ ਆ ਗਈ ਭਲੂਣ ਵੱਛੀਆਂ ਚ। ਬਾਈ ਕਹਿੰਦਾ 5 ਤੋਂ 7 ਦਿਨ ਇਹਦੇ ਪੈਂਡਿੰਗ ਨੇ। ਲੈ ਚੱਲ।
ਦੋਨੇ ਇਕੱਠੀਆਂ ਹੀ ਦਿਖਾ ਦੇ, ਕੋਈ ਨਹੀਂ, ਕੋਈ ਵੀਰੇ ਇਕੱਠੀਆਂ ਚਾਹਵਾਨ ਹੁੰਦਾ ਜਾਏ ਆ ਵਿਸਾਖੀ।
ਆ ਜੇ ਕਿਸੇ ਸੱਜਣ ਨੇ ਜੋੜਾ ਲੈਣਾ ਜੋੜੇ ਹੀ ਲੈ ਲਿਓ, ਕਿਉਂਕਿ ਫਾਰਮ ਤੇ ਰੰਗ ਲਾ ਦੇਣਗੀਆਂ ਜਿਹੜੇ ਸੱਜਣ ਕੋਲੇ ਜੋੜਾ ਜਾਊਗਾ।
ਦੋਨੇ ਪਲੂਣਾ ਨੇ।
ਇਹ ਦੁੱਧ ਕਿੰਨਾ ਕੁ ਪਾ ਸਕਦੀ ਹੈ? ਕਿਉਂਕਿ ਆਹ 2 ਨੰਬਰ ਵਾਲੀ ਵੱਛੀ।
ਕਿਹੜੀ ਇਹ ਪਾ ਦੂ ਵੀਰੇ 16-17 ਕਿਲੋ, ਵੱਧ ਵੀ ਪਾ ਦੂ ਯਾਰ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਖੁਰੀ, ਫਿਕਸ ਪ੍ਰਾਈਸ 60,000 ਦੀ ਵੱਛੀ ਦੇ ਦਾਂਗੇ ਵੀਰੇ, 60 ਦੀ।
ਇਹ ਦੇ ਦਾਂਗੇ 60 ਦੀ, ਇਹ 63 ਦੀ।
ਹਾਂਜੀ ਹਾਂਜੀ, ਇਹ 63 ਦੀ।
ਠੀਕ ਹੈ ਗੱਲ। ਤੇ ਸੁਭਾਅ ਦੀ ਵੀ ਠੰਡੀ ਆ, ਕੱਦ ਵਿੱਡ ਵੀ ਫੁੱਲ ਡਬਲ ਆ ਤੇ ਕੁਆਲਿਟੀ ਆ ਜਿਹੜੀ, ਕੁਆਲਿਟੀ ਕਹਿ ਸਕਦੇ ਆ ਵੀ ਫੁੱਲ ਟੌਪ ਜੀ ਆ ਗਈ ਆ ਨਾ।
ਸੁਭਾਅ ਦੀਆਂ ਦੋਨੇ ਬੱਚੀਆਂ ਨਾਲ ਨੇ GuRi, ਦੇਖੀ ਜਿਹਦੇ GuRi ਨਾੜਾਂ ਦੇਖੀ ਵੱਛੀ ਦੇ।
ਪਿਛਾਂ ਵਾਲੇ ਬੰਨੇ ਵੀ ਰੱਖਦੀ ਆ ਨਾੜਾਂ ਚੰਗੀ ਆ, ਕੱਦ ਵੀ ਚੰਗਾ।
ਹਾਂਜੀ ਹਾਂਜੀ, ਫੁੱਲ ਆ ਵੀਰੇ। GuRi ਆਇਆ ਜੋੜਾ ਜਿਹਦੇ ਬਾਵਜੂਦ 35-40 ਲੀਟਰ ਦੁੱਧ ਪਾਉਣਗੀਆਂ, 35 ਕਿਲੋ।
ਹਾਂਜੀ ਠੀਕ ਆ ਗੱਲ।
16 ਦਾ ਗੱਲ ਜਮਾ ਨੈਟ ਮਿਣ ਕੇ ਦੇ ਦਾਂਗੇ ਬਾਈ 16।
ਤੇ ਘਰੇ ਜਚਣਗੀਆਂ ਵੀ ਖੜੀਆਂ ਹਨਾ, ਸੋਹਣੀਆਂ ਵੀ ਲੱਗਣਗੀਆਂ ਘਰੇ ਖੜੀਆਂ।
ਹਾਂ, ਨਵਾਂ ਆਣਾ 16-17 ਹੀ ਇਹ ਦੇ ਦੂ ਵੱਛੀ।
ਠੀਕ ਆ ਜੀ।
ਹਾਂਜੀ ਵੀਰੇ।
ਇਹ ਆ ਗਈ 2 ਨੰਬਰ ਤੇ। ਤੇ ਹੁਣ ਤੋਰ ਦੋ ਜੀ 3 ਨੰਬਰ ਵਾਲੀ। ਨਸਲ ਬਹੁਤ ਕਹਿ ਸਕਦੇ ਆ ਵੀ ਆਪਾਂ ਫੁੱਲ ਬਰੀਡ ਹੀ ਆ ਗਈ ਹਨਾ।
ਬਾਈ ਮੈਂ ਫੁੱਲ ਬਰੀਡ ਆ ਵੀਰੇ, 4-4 ਉਂਗਲਾਂ ਦੇ ਆ ਜਮਾ ਕੰਨ।
ਠੀਕ ਹੈ ਗੱਲ। ਇਹਦਾ ਸੂਆ ਕਿਹੜਾ?
ਇਹਦਾ ਦੂਜਾ ਵੀਰੇ ਰੀਜਨਲ ਜਮਾ।
ਇਹ ਕਿੰਨੇ ਦਿਨ ਕੱਢਦੀ ਆ?
ਇਹ ਵੀਰੇ ਇਹਦਾ ਹਫਤਾ ਪਿਆ GuRi, ਇਹਨੇ ਬਾਈ 20 ਕਿਲੋ ਦਿੱਤਾ ਹੋਇਆ ਪਹਿਲਾਂ ਨੇ GuRi.
ਇੱਕ ਹਫਤਾ ਪੈਂਡਿੰਗ।
ਹਾਂ, ਪਿੱਠ ਪੁੱਠ ਬਹੁਤ ਚੰਗੀ ਇਹਦੀ, ਪੁੜੇ ਪੜੇ ਦੀ ਬਹੁਤ ਸਾਫ ਆ ਬੱਚੀ।
ਇੱਥੇ ਰੋਕ ਲਾ ਬਾਈ। ਆ ਸ਼ਾਈਨਿੰਗ ਵੀ ਚੰਗੀ ਆ ਤੇ ਇੱਥੋਂ ਫੇਸ ਕੁਆਲਿਟੀ ਕਰਦੀ ਇੱਕ ਵਾਰੀ ਉਹਦਾ,
ਹਾਂ ਦੇਖੀ GuRi, ਆਰਡਰ ਪਿੱਛੋਂ ਦਿਖਾ, ਦੇਖੀ ਲੈ ਲੈ ਵੱਛੀ ਨੇ ਬਾਨਾ ਥਣ ਥਣੋੜ ਦੀ ਬਹੁਤ ਸਾਫ ਆ ਵੱਛੀ, ਪੂਰਾ ਚੌੜਾ।
ਤੇ ਆਰਡਰ ਰੱਖੂ ਪੂਰਾ ਚੌੜਾ ਹਨਾ, ਤੇ ਸੁਭਾਅ ਦੀ ਠੰਡੀ ਆ ਗਈ ਬਿਲਕੁਲ।
ਲੈ
ਆ ਤੇ ਫੇਸ ਕਰ ਦਿਓ ਉਰਲੇ ਬੰਨੇ ਵੀ, ਫੇਸ ਕੁਆਲਿਟੀ ਤੇ ਮਾਰਦੀ ਆ ਕੈਮਰਾ।
ਨਾੜਾਂ ਦੇਖੀ GuRi, ਅੱਗੇ ਨਾੜਾਂ ਨੂੜਾਂ ਬਹੁਤ ਨੇ ਵੱਛੀ ਨੂੰ।
ਸੂਆ ਦੂਜਾ, ਪ੍ਰਿੰਟ ਵਾਈਜ਼ ਵੀ ਸੋਹਣੀ ਆ, ਲੰਬੀ ਵੀ ਚੰਗੀ ਆ। ਤੇ ਬਾਕੀ ਇੱਥੇ ਤੋਂ ਇਹਦਾ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਆ ਲੈ ਚੱਲ ਬਾਈ, ਕਿੰਨੇ ਦਿਨ ਕੱਢੂਗੀ?
ਇਹਦੇ ਗੁਰੀ ਹਫਤਾ ਪਿਆ।
ਇੱਕ ਹਫ਼ਤਾ। ਸੂਆ ਦੂਜਾ ਆ ਪਹਿਲਣ।
ਹਾਂ, ਬਰੀਡ ਬਰੂਡ ਦੀ ਬੋਦਾ ਵਾਦਾ ਬਹੁਤ ਸੋਹਣਾ। ਸੂਆ ਜਮਾ ਰੀਜਨਲ ਦੂਜਾ ਬਾਈ।
ਪਹਿਲਣ ਦਾ ਕਿੰਨਾ ਦੱਸਿਆ ਸੀ?
ਇਹਦਾ ਪਹਿਲਾਂ ਦਾ 20 ਕਿਲੋ ਤਾਂ ਹੈ ਵੀਰੇ।
ਪਹਿਲਣ ਦਾ 20 ਕਿਲੋ। ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਇਹਦਾ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ, ਇਹ ਵੱਛੀ 72,000 ਦੇ ਦਾਂਗੇ।
72 ਦੀ। ਆ ਚੀਜ਼ਾਂ ਤੋਂ
ਹਾਂ, ਛੋਟੀ ਨਹੀਂ ਹੈਗੀ ਵੀਰੇ, ਵਾਲਾ ਕਹਿੰਦਾ ਛੋਟੀ ਆ, ਹੈ ਚੰਗ ਵੱਡੀ ਆ।
ਤੋਹਫੇ ਹੀ ਚੱਕੀ ਫਿਰਦਾ ਅੱਜ।
ਬਾਇਆ ਬਾਬੇ ਦੀ ਕਿਰਪਾ ਨਾਲ ਪਹਿਲੇ ਦਿਨ ਹੀ ਚੰਗਾ ਲੈਂਦੇ ਆ ਬਾਈ ਯਾਰ।
ਠੀਕ ਹੈ ਗੱਲ ਆ, ਗੱਗੀ ਤੋਹਫੇ ਹੀ ਰੱਖਦਾ ਬਾਈ। ਚੰਗੀਆਂ ਗਾਵਾਂ ਹੁੰਦੀਆਂ। ਇੱਕ ਤੁਹਾਨੂੰ ਹੋਰ ਦੱਸ ਦੇਣਾ, ਸਾਰੇ ਵਪਾਰੀਆਂ ਨਾਲੋਂ ਇਹ ਸੱਜਣ ਦਾ ਭਾਅ ਵੀ ਲੋਟ ਹੁੰਦਾ, ਸਾਰਿਆਂ ਨਾਲੋਂ ਮੰਦਾ ਕਹਿ ਸਕਦਾ ਮੈਂ, ਕਿਉਂਕਿ ਚੀਜ਼ਾਂ ਚੰਗੀਆਂ ਹੁੰਦੀਆਂ ਨੇ ਤੇ ਭਾਅ ਬਾਈ ਦਾ ਠੀਕ ਹੁੰਦਾ, ਤੇ ਤਾਂ ਕਰਕੇ ਮੇਰਾ ਖਿਆਲ ਹੈ
ਪਤਾ ਕੀ ਹੈ ਗੁਰੀ, ਆਪਾਂ ਬਾਈ ਪਿੰਡਾਂ ਦੇ ਤੁਰ ਫਿਰ ਕੇ ਲੈਂਦੇ ਹਾਂ, ਚਾਹੇ ਇੱਕ ਦੋ ਘੱਟ ਲੈ ਲਈਏ ਆਪਾਂ।
ਘੰਟੇ ਦੋ ਘੰਟੇ 'ਚ ਆਪਣਾ ਮਾਲ ਸੇਲ ਹੋ ਜਾਂਦਾ ਨਾ।
ਹਾਂਜੀ ਹਾਂਜੀ ਵੀਰੇ, ਹਾਂਜੀ।
ਆ ਇੱਥੋਂ ਫੇਸ ਕੁਆਲਿਟੀ ਕਰ ਸਕਦੇ ਹੋ ਬੱਚੀ ਦੀ ਚੈੱਕ।
ਬੋਦਾ ਦੇਖੀ ਗੁਰੀ ਕਿੱਡਾ ਵੱਛੀ ਦਾ।
ਐ ਮੰਨ ਲਓ ਵੀ ਪਹਿਲਣ ਵਾਲਾ ਫੇਸ ਹੀ ਆ ਗਿਆ ਨਾ, ਫੇਸ ਪਹਿਲਣ ਵਾਲੀ ਆ ਗਿਆ। ਜਾਤ ਨਸਲ ਕੁਆਲਿਟੀ ਬਹੁਤ ਆ। ਗਈ 3 ਨੰਬਰ ਤੇ, ਤੇ ਹੁਣ ਤੋਰ ਬਾਈ 4 ਨੰਬਰ ਵਾਲੀ। ਇਹ ਵੀ ਨਾੜਾਂ ਨੂੜਾਂ ਬਹੁਤ ਨੇ ਆਰਡਰ ਤੇ ਯਾਰ ਹਨਾ।
ਬਹੁਤ ਨੇ ਵੀਰੇ, ਵੱਡੀ ਵੱਡੀ ਬਹੁਤ ਆ ਗੁਰੀ ਵੱਛੀ।
ਹਾਂ, ਡਾਬਲ ਵੀ ਬਹੁਤ ਆ ਤੇ ਨਾੜਾਂ ਨੂੜਾਂ ਵਾਲਾ ਜਾਲ ਵੀ ਚੰਗਾ, ਤੇ ਥਣ ਦਾ ਸਾਈਜ਼ ਇਹਨੂੰ ਇਦਾਂ ਲੱਗਿਆ ਜਿਵੇਂ 2-2.5 ਲੱਖ ਵਾਲੀ ਮੈਂਹ ਨੂੰ ਲੱਗਿਆ। ਤੋਰ ਬਾਈ, ਲੰਬੀ ਵੀ ਫੁੱਲ ਹੈ ਤੇ ਬਾਡੀ ਵਾਲੀ ਆ ਗਈ।
ਗੁਰੀ ਥਣ ਦੇਖ ਵੱਛੀ ਨੂੰ ਕਿੱਦਾਂ ਦਾ ਲੱਗਿਆ, 10 ਲੱਖ ਵਾਲੀ ਮੈਨੂੰ ਵੀ ਨਹੀਂ ਲੱਗਦਾ ਗੁਰੀ ਜਿੱਦਾਂ ਥਣ ਤੇ ਲੇਵਾ ਲੱਗਦਾ। ਕੋਕੀ ਮਾੜਾ ਹੌਲੀ ਕਰੀ ਮੜੀ ਬੱਚੀ, ਮੜੀ ਕੱਢ ਲਾ।
ਹਾਂ, ਇੱਥੋਂ ਚੈੱਕ ਕਰ ਸਕਦੇ ਹੋ, ਚਮਕਦਾਰ ਆ ਗਿਆ। ਇੱਥੇ ਰੋਕ ਲਾ, ਇੱਥੋਂ ਕਰ ਸਕਦੇ ਹੋ ਚੈੱਕ ਇਹਦਾ ਥਣ। ਆਰਡਰ ਕੁਆਲਿਟੀ, ਨਾੜਾਂ ਦਾ ਜਾਲ ਆ। ਲੈ ਚੱਲ ਬਈ ਇਹਨੂੰ। ਕੱਦ ਕਾਠ ਵੀ ਚੰਗਾ ਤੇ ਉੱਤੋਂ ਬਾਡੀ ਵੀ ਚੰਗੀ ਆ, ਫੁੱਲ ਚੌੜੇ ਢਾਂਚੇ ਚ ਆ ਗਈ। ਘੁਮਾ ਲਾ ਬਈ ਇਹਨੂੰ। ਇੱਥੋਂ ਤੁਸੀਂ ਇਹਦੀ ਲੰਬਾਈ ਚੈੱਕ ਕਰ ਸਕਦੇ ਹੋ ਬਈ, ਲੰਬੀ ਵੀ ਫੁੱਲ ਆ, ਤੇ ਜਿਵੇਂ ਬਾਈ ਨੇ ਦੱਸਿਆ ਵੀ ਆਰਡਰ ਕੁਆਲਿਟੀ ਰੱਖੂਗੀ, ਬਿਲਕੁਲ ਨਾਲ ਲੱਗਮੀ ਤੇ ਨਸਾਂ ਚੰਗੀਆਂ ਰੱਖੂ ਆਰਡਰ ਤੇ, ਜਿੱਦਾਂ ਇੱਥੋਂ ਚੈੱਕ ਕਰ ਸਕਦੇ ਹੋ। ਸੂਆ ਕਿਹੜਾ ਗੱਗੀ ਦਾ?
ਇਹਦਾ ਵੀ ਦੂਜਾ ਹੀ ਵੀਰੇ।
ਕਿੰਨੇ ਦਿਨ ਪੈਂਡਿੰਗ ਨੇ?
ਇਹ ਵੀਰੇ 5 ਤੋਂ 7 ਦਿਨ ਲੈ ਜੀ। ਬਾਕੀ ਯਾਰ ਗਾਵਾਂ ਦਾ ਕੁਝ ਕਹਿ ਨਹੀਂ ਸਕਦੇ ਗੁਰੀ, ਇੱਕ ਦਿਨ ਚ ਪਹਿਲਾਂ ਵੀ ਸੂ ਪੈਂਦੀਆਂ, 5-4 ਦਿਨ ਵੱਧ ਵੀ ਲੈ ਜਾਂਦੇ।
5 ਤੋਂ 7 ਦਿਨ। ਠੀਕ ਹੈ ਗੱਲ। ਕਿਹੜਾ ਹੋਰ ਘੁਮਾ ਦੇ ਬਾਈ ਇੱਥੋਂ, ਐ ਨੂੰ ਘੁਮਾ ਦੇ ਇੱਕ ਵਾਰੀ। ਤੇ ਇੱਥੋਂ ਤੁਹਾਨੂੰ ਆਪਾਂ ਲੰਬਾਈ ਕਰਾ ਦੇਣਾ ਚੈੱਕ, ਜਿਵੇਂ ਤੁਹਾਨੂੰ ਦੱਸਿਆ ਵੀ ਆਰਡਰ ਕੁਆਲਿਟੀ ਵਾਲੀ ਉਹ ਬਾ ਕਮਾਲ ਹੀ ਆ। ਆਰਡਰ ਸੋਹਣਾ ਰੱਖੂ, ਇਹ ਵੀ ਚੌੜਾ ਬਣਾਊਗੀ ਆਰਡਰ, ਢਾਂਚਾ ਵੀ ਚੌੜਾ ਉੱਤੋਂ, ਤੇ ਦਿਨ ਜਿੱਦਾਂ ਬਾਈ ਨੇ ਦੱਸਿਆ ਵੀ 5 ਤੋਂ 7 ਕੱਢ ਦੂ।
ਹਾਂਜੀ ਹਾਂਜੀ ਵੀਰੇ।
ਪਹਿਲਾਂ ਦਾ ਕੀ ਰਿਕਾਰਡ ਇਹਦਾ?
ਪਹਿਲਾਂ ਨੇ ਦਿੱਤਾ ਹੋਇਆ ਵੀਰੇ 18-20 ਕਿਲੋ ਦਾ, 20 ਕਿਲੋ ਦਾ।
20 ਕਿਲੋ।
ਹਾਂ, 18-20 ਕਿਲੋ ਮੰਨ ਦੁੱਧ ਆਪਾਂ ਘੱਟ ਹੀ ਕਹਿਣਾ ਬਾਈ ਕੱਲ ਨੂੰ ਦੁੱਧ ਯਾਰ ਗੁਰੀ ਮੈਂ ਬਾਹਲਾ ਨਹੀਂ ਕਹਿੰਦਾ, ਜਿਵੇਂ ਕੱਦ ਵਜਨ ਆ ਹਨਾ, 20 ਤੋਂ ਪਲੱਸ ਹੀ ਚੱਲਣਾ ਨੇ।
ਆ ਲੈ ਚੱਲ ਬਾਈ, ਬਰੀਡ ਚੰਗੀ ਆ ਤੇ ਗਰਮੀ ਸਰਦੀ ਚੱਲਣ ਵਾਲੀ ਆਈਟਮ ਆ, ਜਿਹੜੇ ਹਿਸਾਬ ਨਾਲ ਇਹ ਚ ਕੁਆਲਿਟੀ ਆ ਹਨਾ।
ਹਾਂ, ਕੁਆਲਿਟੀ ਇਹ ਚ।
ਇਹਦੇ ਪੈਸੇ ਕਿੰਨੇ ਲਵੇਂਗੇ ਜੀ?
ਇਹਦਾ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ, ਕੋਈ ਬਾਹਲਾ ਨਹੀਂ ਕਰਦੇ ਵੀ ਲੱਖ ਸਵਾ ਲੱਖ ਨਹੀਂ ਮੰਗਦੇ ਹਨਾ।
ਹਾਂਜੀ,
ਤੇ ਵੱਛੀ ਆਪਾਂ 73,000 ਦੀ ਦੇ ਦਾਂਗੇ ਗੁਰੀ ਫਿਕਸ ਜੀ।
ਆ ਕਰੀ ਐ ਨੂੰ। ਤੇ ਵੱਛੀ ਬਾਈ ਕਹਿੰਦਾ ਦੇ ਦਾਂਗੇ 73 ਦੀ। ਦਿਨ ਜ਼ਰੂਰ ਪੈਂਡਿੰਗ ਨੇ, ਪਰ ਥੱਲੇ ਦੀ ਕੁਆਲਿਟੀ ਬਹੁਤ ਸੋਹਣੀ ਬਣਾਊਗੀ।
ਗੁਰੀ ਅੱਡਰ ਸਾਰੀਆਂ ਦੀ ਸਟਿਚ ਨੇ ਆਪਣੀਆਂ ਗਾਵਾਂ ਦੇ, ਅੱਡਰ ਜਮਾ ਫਿੱਟ ਨੇ, ਜਿੰਨੇ ਕਹੇ ਨੇ ਥਾਂ ਤੀ ਨੇ।
ਠੀਕ ਹੈ ਗੱਲ,
ਐ ਨਹੀਂ ਹੈਗਾ ਵੀ ਊਈਂ ਟੁੱਟਵੇਂ ਜਿਹੇ ਵੱਜਦੇ ਫਿਰਨਗੇ, ਵੀ ਜਿੰਨੇ ਕਹੇ ਨੇ ਆਹ ਵੱਛੀ ਦਾ ਦੇਖ ਲਾ ਵੀ ਕੁਆਲਿਟੀ ਆ ਜਿੰਨੀ ਕਹੇਗੀ ਆ, ਬਾਬੇ ਦੀ ਕਿਰਪਾ ਨਾਲ ਵੀ ਫਿੱਟ ਜੇ ਨੇ ਅੱਡਰ ਜਿੰਨੇ ਕਹੇਗੇ ਨੇ, ਫਿਟਨੈਸ ਆ।
ਠੀਕ ਹੈ ਗੱਲ, ਠੀਕ ਹੈ ਗੱਲ। ਫਿੱਟ ਆਰਡਰ ਦੀਆਂ ਗਾਵਾਂ ਜੇ ਗੱਲ ਕਰ ਲਈਏ ਜ਼ਿਆਦਾਤਰ ਕਾਮਯਾਬ ਰਹਿੰਦੀਆਂ, ਕਿਉਂਕਿ ਫਿੱਟ ਆਰਡਰ 'ਚ ਸੱਜਣੋਂ ਮਸਟੈਟ ਘੱਟ ਆਉਂਦੀ ਆ।
ਹਾਂ ਦੇਖੀ ਲੈ ਲੈ, ਹਾਂ ਇੱਧਰ ਦੇਖ ਲੈ, ਜਿਵੇਂ ਆਹ ਵੱਛੀ ਆ ਹੁਣ ਪਲੋਣ ਵੱਛੀ ਆ, ਪਲੋਣ ਵੱਛੀ ਨੂੰ ਗੁਰੀ ਮੀਟਰ ਦਾ ਲੇਵਾ ਬਾਈ ਲੱਗਦਾ ਨਹੀਂ ਇਹਨਾਂ ਬੱਚਾ ਲੇਵਾ, ਜਿਵੇਂ ਪਲੂਣ ਨੂੰ ਮੀਟਰ ਲੱਗਿਆ ਲੈ,
ਠੀਕ ਹੈ ਜੀ, ਠੀਕ ਹੈ ਗੱਲ।
ਕਿੰਨੇ ਦਿਨ ਦੱਸਿਆ ਜੀ?
ਬਈ ਇਹ ਵੀ ਬਸ 5 ਤੋਂ 4 ਦਿਨ ਲੈ ਜੀ।
ਠੀਕ ਹੈ ਗੱਲ, ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਵੀਰੇ 97791 93295। ਆਹ ਸੂਈ ਸਵਾਈ ਵੱਛੀ ਦੇਖੀ, ਲੇਵਾ ਕਿੰਨਾ ਵੀਰੇ GuRi, ਬਣਦਾ ਨਹੀਂ ਨਾ ਲੇਵਾ ਪਹਿਲਾਂ ਨੂੰ।
ਆ ਕਰੀ ਐਨੂੰ ਮੜੀ।
ਆ ਜਾ ਪੁੱਤ। ਠੰਡੀ ਸੀਲ, 16 15 ਵਾਲਾ ਕਿਲੋ ਜਮਾ ਨੈਟ ਤਿਆਰ ਆ ਤੇ ਥੱਲੇ ਜਮਾ ਮਗਰੇ ਹੀ ਵੱਛੀ ਹੈ।
ਇਹਦੇ ਕੋਲੇ ਦੁੱਧ ਹੈਗਾ ਤਿਆਰੀ ਦਾ, ਜਿਵੇਂ ਭਰਾ ਕਹਿ ਦਿੰਦੇ ਨੇ ਵੀ ਤਿਆਰ ਦੁੱਧ ਵਾਲਾ ਪਸ਼ੂ ਲੈਣਾ।
ਜਮਾ ਤਿਆਰੀ ਦਾ ਵੀਰੇ, ਜਮਾ ਤਿਆਰੀ ਦਾ। ਫੇਸ ਦੇਖੀ GuRi, ਜਿਵੇਂ ਕਿਸੇ ਨੇ ਬਣਾ ਕੇ ਲਾਈ ਹੁੰਦਾ। ਬਹੁਤ ਸੋਹਣਾ ਮੂਹਰੇ ਨਾੜਾਂ ਨੂੜਾਂ ਬਹੁਤ ਚੰਗੀਆਂ
ਬੱਚੇ ਤੁਹਾਡੇ ਖੇਡ ਵੀ ਲੱਗੇ ਰਹਿਣਗੇ ਤੇ ਉੱਦਾਂ ਬਰੀਡ ਵਾਈਜ਼ ਵੀ ਚੰਗੀ ਆ, ਨਸਲ ਵੀ ਚੰਗੀ ਆ, ਅੱਗੇ ਚੰਗੀ ਨਸਲ ਆਪਾਂ ਪੈਦਾ ਵੀ ਕਰ ਸਕਦੇ ਹਾਂ। ਤੂੰ ਬੋਲੀ ਨੰਬਰ ਕਿਹੜਾ ਇੱਕ ਵਾਰੀ।
ਨੰਬਰ ਵੀਰੇ 97791 93295।
ਪਿੰਡ ਬਾਈ ਦਾ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਚਾਰ ਤੋਹਫੇ ਦਿਖਾਏ ਨੇ ਤੁਹਾਨੂੰ
ਹਾਂਜੀ ਵੀਰੇ, ਆ ਤਾਂ ਬੱਚੀ ਫਾਰਮ ਚੋਂ ਲਈ ਆ GuRi ਆਪਾਂ।
ਠੀਕ ਹੈ ਗੱਲ, ਇਹਨਾਂ ਚੋਂ ਜਿਹੜਾ ਵੀ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ।
ਹਾਂਜੀ।
ਧੰਨਵਾਦ ਜੀ।